ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਤੁਹਾਨੂੰ 4 ਪਸ਼ੂ ਵਿਖਾਵਾਂਗੇ, 3 ਝੋਟੀਆਂ ਤੇ ਇੱਕ ਵਹਿੜ ਆ। 2 ਪਸ਼ੂ ਤੋਕੜ ਗੱਭਣ ਆ ਤੇ 2 ਸੱਜਰ ਸੂਈਆਂ ਵਾ ਝੋਟੀਆਂ। ਤੇ ਆਪਾਂ ਪਹੁੰਚੇ ਆ ਭਾਜੀ ਨੀਟੇ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਆ ਭਾਜੀ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ, ਗੁਰੂ ਮਹਾਰਾਜ ਦੀ ਕਿਰਪਾ ਜੀ।
ਚਲੋ ਕਿਰਪਾ ਹੀ ਚਾਹੀਦੀ ਹੈ ਜੀ।
ਹਾਂਜੀ।
ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਨੀਟਾ, ਪਿੰਡ ਲੱਖੂਵਾਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਆਏ ਫੋਨ ਫਿਰ ਪਿਛਲੀ ਵੀਡੀਓ ਦੇ?
ਫੋਨ ਬੜੇ ਆਏ ਜੇ ਵੀਰ ਜੀ। ਹੁਣ ਮਾਲ ਤੇ ਉਦੋਂ ਹੀ ਵੇਖਿਆ, ਮੈਂ ਤੁਹਾਨੂੰ ਫੋਨ ਫਿਰ ਕੀਤਾ ਕਿ ਅਗਲੇ ਦਿਨ ਕੀਤਾ ਸੀ?
ਅੱਛਾ ਜੀ।
ਅਗਲੇ ਦਿਨ ਕੀਤਾ।
ਆਹੋ, ਤੇ ਮੰਗਲ ਨੇ ਵੀ ਤੁਹਾਨੂੰ ਰਾਹ ਦੱਸਤਾ ਸੀ ਤੇ ਤੁਸੀਂ ਮਿਲੇ
ਠੀਕ ਹੈ। ਹਾਂਜੀ ਹਾਂਜੀ।
ਹਾਂ, ਇਹਨੇ ਦੱਸ।
ਨਹੀਂ, ਕਹਿੰਦਾ ਮਾਲ ਤੇ ਵਿਕ ਗਿਆ।
ਅੱਛਾ ਅੱਛਾ, ਠੀਕ ਹੈ, ਚਲੋ ਵਧੀਆ ਵਧੀਆ।
ਹਾਂਜੀ, ਬੜਾ ਫੋਨ ਹੁਣ ਤੱਕ, ਅੱਜ ਸਵੇਰੇ ਵੀ ਫੋਨ ਆਉਣ ਡਿਆ ਝੋਟੀਆਂ ਤੇ।
ਅੱਛਾ ਜੀ।
ਹਾਂਜੀ, ਤੇ ਮੈਂ ਹੁਣ ਪਾਉਣੀ ਅੱਜ ਵੀਡੀਓ, ਮਾਲ ਪਹਿਲਾਂ ਤੇ ਵਿਕ ਗਿਆ ਸਾਰਾ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਕਰੀਏ ਸ਼ੁਰੂਆਤ ਜੀ ਫਿਰ? ਫੋਨ ਨੰਬਰ ਦੱਸ ਦਿਓ ਮਾੜਾ ਜਿਹਾ ਆਪਣਾ।
ਹਾਂਜੀ ਹਾਂਜੀ, ਕਰੋ। ਫੋਨ ਨੰਬਰ 9914460561।
ਠੀਕ ਹੈ ਜੀ। ਤੇ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਹਾਂਜੀ। ਬਾਕੀ ਜਿੰਨੇ ਵੀ ਵੀਰ ਆਪਣੇ ਕੋਲ ਆਏ ਆ ਨਾ, ਇੱਥੇ ਹੀ ਸੱਦ ਲਏ ਸੀ, ਸਾਰੇ ਚੋ ਚਵਾ ਕੇ ਤਸੱਲੀ ਕਰਕੇ ਹੀ ਖੜੀਆਂ ਨੇ।
ਅੱਛਾ ਜੀ। ਅੱਛਾ ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਸਾਡੇ ਸਗੋਂ ਮਨ ਖੁਸ਼ ਆ, ਮਤਲਬ ਇਦਾਂ ਕਿ ਨਹੀਂ ਆਪਣਾ ਅਗਲਾ ਤਸੱਲੀ ਕਰ ਲੇ।
ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ, ਬਹੁਤ ਵਧੀਆ।
ਬਾਕੀ ਹੁਣ ਵੀ ਆਪਾਂ ਕਹਿੰਦੇ ਵੀ ਬੇਸ਼ੱਕ ਇੱਥੇ ਸਾਡੇ ਕੋਲ ਦੋ ਟਾਈਮ ਚੋ ਕੇ ਤਸੱਲੀ ਕਰਕੇ ਖੜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਬਾਕੀ ਡੰਗਰ ਹੀ ਸਾਫ ਸੁਥਰੇ ਲੈਣੇ ਆ, ਆਪਣੇ ਵੱਲੋਂ ਤਾਂ ਜ਼ੋਰ ਵੱਧ ਲਾਈਦਾ ਇਹ ਤਸੱਲੀ ਕਰਕੇ ਲਈਏ, ਅਗਲਾ ਕਿਸੇ ਆਨਲਾਈਨ ਮੰਗਾਵੇ ਤੇ ਕੋਈ ਇਹ ਨਾ ਕਵੇ ਵੀ ਮੰਨ ਲਓ ਲਾਮਾ ਜਾਓ ਜੇ ਆ ਕਿ ਨਹੀਂ।
ਤੇ ਦੱਸਿਓ। ਨਹੀਂ ਨਹੀਂ, ਬਿਲਕੁਲ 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 ਜੀ। ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਭਾਜੀ ਇਹ।
ਹਾਂਜੀ, ਬਾਕੀ ਇੱਥੇ ਆ ਜਾਏ ਤੇ ਬਹੁਤਾ ਵਧੀਆ।
ਬਹੁਤ ਵਧੀਆ ਜੀ, ਜਿਹਨੇ ਰਕਮ ਖਰਚਣੀ ਆ ਟਾਈਮ ਵੀ ਕੱਢ ਲਿਆ ਕਰੋ, ਹਨਾ।
ਹਾਂਜੀ, ਹਾਂ, ਹੁਣ ਆਪਾਂ ਤੇ ਖਰਚ ਆਏ ਆ, ਜਿਹਨੇ ਖਰਚਣਾ ਉਹਦਾ ਵੀ ਫਰਜ਼ ਬਣਦਾ।
ਹਾਂਜੀ। ਬਣਦਾ ਬਣਦਾ ਜੀ।
ਹਾਂਜੀ,
ਠੀਕ ਹੈ ਜੀ। ਤੇ ਕਰੀਏ ਸ਼ੁਰੂਆਤ ਜੀ?
ਤੇ ਬਾਕੀ ਜਿਹੜਾ ਸਾਡੇ ਕੋਲ ਮੰਗਾਊਗਾ ਆਨਲਾਈਨ ਵੀ, ਮੰਨ ਲਓ ਸਾਡੀ ਥਣਾ ਥੁਣਾ ਦੀ ਫੁੱਲ ਗਾਰੰਟੀ ਹੋਊਗੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਗੱਬਣਾ ਜਿਹੜੀਆਂ ਦੱਸਾਂਗੇ, ਗੱਬਣਾ ਦੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਹਾਂਜੀ
ਤੇ ਕਰੀਏ ਸ਼ੁਰੂਆਤ ਫਿਰ?
ਹਾਂਜੀ, ਕਰੋ।
ਦੱਸਿਓ ਪਹਿਲੇ ਨੰਬਰ ਤੇ ਝੋਟੀ ਕਿੰਨਵਾਂ ਸੂਆ ਸੂਈ ਤੇ ਕੀ ਇਹਦਾ ਮਿਲਕ ਰਿਕਾਰਡ ਜੀ?
ਇਹ ਝੋਟੀ ਵੀਰ ਜੀ ਪਹਿਲਾ ਸੂਆ ਸੂਈ ਆ ਤੇ ਮੂੰਹੋਂ ਵੀ ਚਾਰ ਦੰਦ ਆ ਕੱਟੀ।
ਅੱਛਾ ਜੀ। ਅੱਛਾ ਜੀ।
ਕਹੋ ਤੇ ਚੈੱਕ ਵੀ ਕਰਾ ਦਿੰਨੇ ਆ, ਜਿਹੜਾ ਵੀਰ ਇੱਥੇ ਆਊਗਾ ਉਹਨੂੰ ਚੈੱਕ ਕਰਾ ਕੇ ਦਵਾਂਗੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆ ਕਰਾ ਦੇ ਮਾੜੇ ਜਿਹੇ, ਦਿਖਾ ਦੇ।
ਲਓ ਭਾਜੀ, ਜੈਡ ਬਲੈਕ ਤੇ ਨਿੱਕੇ ਨਿੱਕੇ ਸਿੰਗ ਆ ਤੇ ਬਾਕੀ ਤੁਹਾਨੂੰ ਆਪਾਂ ਚੈੱਕ ਕਰਾ ਹੀ ਦਿੰਨੇ ਆ।
ਨਾ ਪੁੱਤ ਓਏ,
ਪਿਓਰ ਚੰਗੀ ਆ।
ਠੀਕ ਹੈ, ਠੀਕ ਹੈ। ਲਓ ਭਾਜੀ ਲਾਗੇ ਤੋਂ। ਚਲੋ ਕੋਈ ਨਹੀਂ, ਰਹਿਣ ਦਿਓ, ਰਹਿਣ ਦਿਓ, ਰਹਿਣ
ਰਹਿਣ ਦੋ, ਕੋਈ ਨੀ, ਕੋਈ ਨੀ,
ਹਾਂ,
ਦਿਓ।
ਓਦਾਂ ਪਤਾ ਲੱਗਣ ਦਿਆ ਤੇ।
ਹਾਂਜੀ, ਤੇ ਬਿਲਕੁਲ ਸਹੀ, ਠੀਕ ਹੈ ਜੀ।
ਜਿਹੜਾ ਵੀਰ ਇੱਥੇ ਆਊਗਾ ਉਹਨੂੰ ਚੈੱਕ ਕਰਾ ਕੇ ਦਵਾਂਗੇ। ਤੇ ਕੱਟੀ ਸ਼ਕੀਨ ਤੇ ਸੀਲ ਸਲੱਗ ਹੱਦੋਂ ਵੱਧ ਆ।
ਅੱਛਾ ਜੀ, ਕਿੰਨਾ ਕੁ ਜੇ ਦੁੱਧ ਇਹਦੇ ਕੋਲ?
ਤੇ ਵੱਡੀ ਝੋਟੀ ਵੇਖੋ ਪਲੀ ਝੋਟੀ, ਦੁੱਧ ਵੀਰ ਜੀ 10 ਤੋਂ ਬਾਹਰ ਹੋਊਗਾ, 10 ਮੰਨ ਕੇ ਲੈ ਲੈ ਜਿਹੜਾ ਮਰਜੀ, ਬਾਹਰ ਹੋਊ 10 ਤੋਂ।
ਠੀਕ ਹੈ, ਠੀਕ ਹੈ। ਲਓ ਭਾਜੀ, ਜੈਡ ਬਲੈਕ ਤੇ ਚੰਗੇ ਕੱਦ ਕਾਠ ਦੀ ਮਾਲਕਣ ਆ ਤੇ ਇਸ ਟਾਈਮ ਜਿਹੜਾ 10 ਤੋਂ ਬਾਹਰ ਦੁੱਧ ਹੋਊ ਤੇ 10 ਵੀਰ ਕਹਿੰਦਾ ਕਿ ਫੁੱਲ ਗਰੰਟੀ ਹੈ 10 ਦੀ। ਤੇ ਬਾਕੀ ਥਣਾਂ ਦਾ ਸਾਈਜ਼ ਕਿਹਾ ਵੀ ਤੁਹਾਨੂੰ ਲਾਗੇ ਤੋਂ ਚੈੱਕ ਕਰਾ ਦਿੰਨੇ ਆ।
ਵੇਖੋ ਝੋਟੀ ਦਾ ਕੱਦ ਕੁੱਦ ਤੇ ਸਾਫ ਕਿੰਨੀ ਆ।
ਹਾਂਜੀ ਹਾਂਜੀ। ਜਵਾਕ ਜੀ ਪਿੱਛੇ?
ਕੱਟਾ ਜਾਦਾ ਕੱਟਾ ਜੇ।
ਠੀਕ ਹੈ, ਮੇਲ ਕਾਫ ਜੇ ਇਹਦੇ ਪਿੱਛੇ ਤੇ ਥਣ ਥੁਣ ਬਹੁਤ ਹੀ ਚੰਗਾ ਤੇ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਹਾਂਜੀ, ਇਹਦੇ ਦਿਖਾਓ ਸਾਈਡ ਤੋਂ ਵੀ ਥਣ ਥੁਣ ਬਹੁਤ ਚੰਗਾ।
ਠੀਕ ਹੈ। ਲਓ ਬਾਈ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਹੈ ਬਹੁਤ ਹੀ ਸ਼ਾਨਦਾਰ ਆ।
ਤੇ ਇਸ ਟਾਈਮ ਜਿਹੜਾ 10 ਤੋਂ ਬਾਹਰ ਦੁੱਧ ਆ।
ਬਾਕੀ ਕਹਿਣ ਨੂੰ ਵੀਰ ਜੀ ਆਪਾਂ ਉਧਰ ਦੀ ਵੀ ਕਹਿ ਸਕਦੇ ਆ, ਪਰ ਆਪਾਂ ਇਧਰੋਂ ਲਈਏ, ਝੂਠ ਬੋਲ ਕੇ ਦੇਣੀਆਂ।
ਅੱਛਾ ਜੀ।
ਸਾਰੀਆਂ ਇਧਰੋਂ ਲਈਆਂ, ਪਹਿਲਾਂ ਝੋਟੀਆਂ ਸਾਰੀਆਂ ਦਿਖਾਉਣੀਆਂ ਆ।
ਅੱਛਾ, ਠੀਕ ਹੈ, ਠੀਕ ਹੈ ਜੀ।
ਸਾਰੀਆਂ ਇਧਰੋਂ ਲਈਆਂ ਨੇ, ਅੱਗੋਂ ਕੋਈ ਵੀਰ ਭਾਵੇਂ ਇਧਰ ਦੀ ਲਾ ਲੇ, ਉਧਰ ਦੀ ਲਾ ਲੇ, ਪਰ ਝੋਟੀ 'ਚ ਕੋਈ ਸ਼ੱਕ ਨਹੀਂ ਹੈਗਾ।
ਠੀਕ ਹੈ, ਠੀਕ ਹੈ ਜੀ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਆ ਵੇਖੋ ਕਿਦਾਂ ਦਾ ਸਿਰ ਸਿੰਘ ਵੀ, ਕਾਲੀ ਝੋਟੀ ਹੈ ਵੇਖੋ।
ਪਿਓਰ ਜੈਡ ਬਲੈਕ ਤੇ ਨਿੱਕਾ ਨਿੱਕਾ ਜਿਹਾ ਸਿੰਗ ਆ ਤੇ ਫੇਸ ਵੀ ਬਹੁਤ ਚੰਗਾ ਵਾ।
ਹਾਂ, ਤੇ ਦੁੱਧ ਵੀ 10 ਤੋਂ ਬਾਹਰ ਹੀ, ਉਹ 10 ਕਿਲੋ ਮੰਨ ਕੇ ਲੈ ਲੇ।
ਤੇ ਕੀ ਠੀਕ ਹੈ, ਠੀਕ ਹੈ ਜੀ।
ਹਾਂਜੀ, ਮੁੱਲ ਵੀਰ ਜੀ ਇਹਦਾ ਕਰ ਲਈਏ 1.5।
ਤੇ ਕੀ ਮੁੱਲ ਭਾਜੀ ਇਹਦਾ ਫਿਰ? ਵੇਖ ਲਓ ਜਿੱਥੇ ਕੁਛ ਦੇ ਹੀ ਦੇਣੀ ਆਪਾਂ।
ਦੱਸੋ ਤੁਸੀਂ, ਪੂਰੇ ਦੇ ਦਈਏ?
ਲੱਖ ਕਰ, ਲੱਖ ਦੀ?
ਹਾਂਜੀ, ਕਿ ਹੋਰ ਛੱਡ ਦਈਏ?
ਚੱਲ ਲੱਖੋਂ ਛੱਡ ਦੋ ਥੋੜੇ।
ਜਾਇਜ਼ ਹੀ ਦੇਣੀ ਆ ਆਪਾਂ, ਜਿਹੜੀ ਘੰਟੇ 'ਚ ਵਿਕ ਵੁਕ ਜਾਣ।
ਚੱਲ ਲੱਖੋਂ ਘਟਾ ਦੋ ਥੋੜੇ ਜਿਹੇ ਫਿਰ।
ਕਿੰਨੇ ਘਟਾ ਦਈਏ? 5 ਘਟਾ ਦਈਏ, 95 ਦੀ।
5 ਘਟਾ ਦਿਓ। 95? ਚੱਲ 1000 ਹੋਰ ਛੱਡ ਦੋ ਫਿਰ।
ਹਾਂ, ਨਹੀਂ ਹੋਰ ਛੱਡ ਦਈਏ, 92,000 ਚੋਂ 200 ਛੋਟ ਕਰਨੀ ਆ।
ਚਲੋ ਫਿਰ ਜਾਣ ਦੋ। ਠੀਕ ਹੈ, ਠੀਕ ਹੈ। ਲਓ ਲਓ ਬਾਈ ਜੀ, 92,000 ਬਿਲਕੁਲ ਝੋਟੀ ਜੇ ਕੋਈ ਸ਼ੱਕ ਨਹੀਂ ਆ।
ਤਸੱਲੀ ਕਰਕੇ ਖੜੇ ਕੋ ਆਪਣੀ ਕਿ ਨਹੀਂ। ਵੇਖੋ ਝੋਟੀ, 1.25 ਲੱਖ ਦੀ ਝੋਟੀ ਆ, 1.25 ਲੱਖ ਦੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਹਾਂ,
ਤੇ ਉਹ 'ਚੋਂ 200 ਰੁਪਏ ਛੋਟ ਕਰਨਾ ਕਿ ਜਾਂ?
200 ਰੁਪਏ ਛੋਟ ਕਰਾਂਗੇ। ਹਾਂਜੀ,
ਠੀਕ ਹੈ, ਠੀਕ ਹੈ। ਲਓ ਬਾਈ ਜੀ, 92,000 ਚ ਬਾਈ ਕਹਿੰਦਾ ਕਿ 200 ਰੁਪਏ ਛੋਟ ਕਰਾਂਗੇ। ਤੇ ਆ ਜਾਓ ਹੁਣ ਦੂਜੇ ਨੰਬਰ ਤੇ, ਇਹ ਵੀ ਚੰਗੇ ਕੱਦ ਕਾਠ ਦੀ ਮਾਲਕ ਨੇ।
ਤੇ ਝੋਟੀ ਦਾ ਵੇਖੋ ਕੱਦ ਵਜਨ, ਤੇ ਜਿੰਨਾ ਆਪਾਂ ਇਹਦਾ ਮੁੱਲ ਕਰਨਾ ਨਾ ਝੋਟੀ ਦਾ, 2 ਨੰਬਰ ਦੀ ਝੋਟੀ ਓਨੇ ਦੀ ਆ।
ਅੱਛਾ ਜੀ। ਅੱਛਾ ਜੀ। ਅੱਛਾ, ਠੀਕ ਹੈ, ਠੀਕ ਹੈ।
6.5 ਮਹੀਨੇ ਦੀ ਚੈੱਕ ਕਰਾ ਕੇ ਲਈ, ਪਹਿਲਾ ਹੀ ਸੂਆ ਜੇ, ਦੂਜੇ ਲਈ ਗੱਭਣ ਹੈਗਾ।
ਠੀਕ ਹੈ ਜੀ।
6.5 ਦੀ ਚੈੱਕ ਜੇ ਤੇ ਅੱਠੀ ਪੈਰੀ ਦੁੱਧ ਦਿੰਦੀ ਜੇ, 2.5 ਦੇ ਦੇ, 3 ਦੇ ਦੇ।
ਅੱਛਾ ਜੀ।
ਥਣਾ ਥੁਣਾ ਦੀ ਬਿਲਕੁਲ ਓਕੇ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ, ਥਾਣੀ ਪਾਸ ਕਰਾਊਗੀ, 2.5-3 ਲੀਟਰ ਜਿਹੜਾ ਦੁੱਧ ਇੱਕ ਟਾਈਮ ਹੀ ਦਿੰਦੀ ਆ।
ਹਾਂਜੀ, ਇੱਧਰ ਵੇਖੋ ਕੱਦ ਝੋਟੀ ਦਾ, ਸਾਰੀਆਂ ਤੋਂ ਭਾਰੀ ਆ।
ਤੇ ਕੱਦ ਕੁੱਦ ਬਹੁਤ ਹੀ ਚੰਗਾ ਵਾ। ਤੇ ਕਿੰਨਾ ਕੁ ਚਵਾਇਆ ਸੱਜਰ ਨੇ ਦੁੱਧ ਫਿਰ?
ਸੱਜਰ ਵੀਰ ਜੀ 10-11 ਕਿਲੋ ਦੁੱਧ ਕੱਢਦੀ ਰਹੀ ਆ।
ਠੀਕ ਹੈ। ਲਓ ਬਈ, ਸੱਜਰ ਨੇ 10-11 ਲੀਟਰ ਜਿਹੜਾ ਦੁੱਧ ਦਿੱਤਾ ਵਾ ਤੇ ਕੱਦ ਕਾਠ ਵੀ ਬਹੁਤ ਚੰਗਾ ਵਾ।
ਹਾਂਜੀ, ਐਰਕਾਂ ਨਾ ਗਾੜੀਆਂ ਉੱਥੇ ਸਿਰ ਤੇ, ਬਾਕੀ ਸਾਂਭੀ ਪਲੀ ਬਹੁਤ ਜ਼ਿਆਦਾ।
ਅੱਛਾ ਜੀ।
ਵੇਖੋ ਸਾਰੀ ਚੰਗੀ ਝੋਟੀ, ਝੋਟੀ ਡਬਲ ਰੁਪਈਆਂ ਦੀ ਹੋਣੀ ਜਿੰਨੇ ਦੀ ਆਪਾਂ ਹੁਣ ਦੇ ਦੇਣੀ, ਉਦੋਂ ਡਬਲ ਆ ਬਾਅਦ ਚ।
ਠੀਕ ਹੈ, ਠੀਕ। ਅੱਛਾ ਜੀ, ਠੀਕ ਹੈ ਜੀ।
ਹਾਂਜੀ,
ਲਓ ਬਾਈ ਜੀ, ਇਹ ਵੀ ਪਹਿਲਾ ਸੂਆ ਸੂਈ ਤੇ ਦੂਜੇ ਲਈ ਗੱਭਣ ਆ।
ਹਲੇ ਥੋੜੇ ਜਿਹੇ ਨੇ ਨਾ ਵੀਰ ਜੀ ਪੱਠੇ ਆਣ ਕੇ ਘੱਟ ਖਾਦੇ, ਸਾਡੇ ਕੋਲ ਜੀਨ ਲਾਇਆ, ਘਰੋਂ ਆਈ ਆ, ਰਾਤੀ ਆਈ ਆ, ਤੇ ਇਹਨੇ ਵੇਖ ਲਓ ਪੱਠੇ ਪੁੱਠੇ ਘੱਟ ਖਾਦੇ ਥੋੜੇ ਜਿਹੇ, ਫੇਰ ਵੀ ਕੁੜੀ ਐ ਵੇਖੋ ਕਿਦਾਂ ਸਾਂਭੀਗਾ।
ਅੱਛਾ ਜੀ। ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਹਾਂਜੀ, ਬਹੁਤ ਹੀ ਚੰਗੀ ਆ ਤੇ 6.5 ਮਹੀਨਿਆਂ ਦੀ।
ਉੱਚੀ ਲੰਮੀ ਤੇ ਬੇਲ ਬੋਲ ਵੇਖੋ ਕਿੰਨੀ ਝੋਟੀ ਦੀ, ਇੱਧਰ ਵੇਖੋ,
ਠੀਕ ਹੈ ਜੀ। ਲਓ ਭਾਜੀ, ਚੈੱਕ ਕਰੋ ਬਾਕੀ ਪਿੱਠ ਪਿੱਠ ਪੁੜਾ ਵੀ ਬਹੁਤ ਚੰਗਾ ਵਾ।
ਛੋਟਾ ਕਰ ਦਿਆ ਕਰੇ। ਹਾਂਜੀ,
ਤੇ ਕੀ ਮੁੱਲ ਕਰਨਾ ਭਾਜੀ ਇਹਦਾ ਫਿਰ?
ਮੁੱਲ ਵੀਰ ਜੀ ਕਰ ਲਈਏ 80 ਇਹਦਾ।
ਕਰ ਦੋ ਫਿਰ ਜਾਇਜ਼ ਜਿਹਾ ਹੀ ਜਾਣ ਦੋ।
ਕਿੰਨਾ ਕਰੀਏ ਦੱਸੋ? 75 ਦੀ ਦੇ ਦਈਏ?
ਕਰ ਦੋ ਹੋਰ ਥੋੜਾ ਜਿਹਾ।
ਦੱਸੋ ਤੁਸੀਂ ਫਿਰ, ਦੱਸ ਦਿਓ ਜਿੰਨਾ ਕਹਿੰਦੇ ਕਰ ਦਿੰਦੇ, ਪਰ ਝੋਟੀ ਵੇਖ ਲਓ, ਇਹ ਜਿੰਨੇ ਦੀ ਆਪਾਂ ਦੇਣੀ ਆ ਨਾ, ਮੰਨ ਲਓ ਓਨੇ ਨਾਲ ਬੜੇ ਆਰਾਮ ਨਾਲ ਲਾ ਦੇਣੇ ਆ।
ਦੋ ਕਰ ਦੋ ਫਿਰ ਆਪ ਹੀ ਜਾਇਜ਼ ਜਿਹਾ।
72,000 ਦੀ ਦੇ ਦਈਏ?
ਚੱਲ ਕਰ ਦੋ ਪੂਰੇ ਹੈ।
ਪੂਰੇ 70 ਦੀ ਦੇ ਦਈਏ, 200 ਛੋਟ ਕਰ ਦਾਂਗੇ।
ਠੀਕ ਹੈ। ਲਓ ਭਾਜੀ, 70,200 ਰੁਪਇਆ ਛੋੜ।
ਵੇਖ ਲਓ ਝੋਟੀ, ਇਧਰ ਵੇਖੋ ਸਹੀ ਤਾਂ ਮਾਲੀ ਹੁੰਦਾ ਕੁੜੀ ਇਹ ਵੀ, ਵੇਖੋ
ਬਹੁਤ ਹੀ ਚੰਗੇ ਕੱਦ ਕਾਠ ਦੀ ਮਾਲਕਣ ਆ ਤੇ ਕਰੋ ਫੇਸ ਕੁਆਲਿਟੀ ਵੀ ਚੈੱਕ। ਤੇ 10-11 ਲੀਟਰ ਜਿਹੜਾ ਸੱਜਰ ਨੇ ਦੁੱਧ ਚਵਾਇਆ ਸੀ ਤੇ ਹੁਣ 6.5 ਮਹੀਨੇ ਦੀ।
ਬਹੁਤੀ ਸਾਂਭੀ ਹੈ। ਹਾਂਜੀ, ਹੁਣ ਤੇ ਮੰਨ ਲਓ ਥਣ ਥੋਣੀ ਪਾਸ ਕਰਾਉਂਦੇ ਜੀ 2-2.5 ਕਿਲੋ ਸਵੇਰ ਦੇ ਟਾਈਮ ਹੀ। ਹਾਂਜੀ, ਤੇ 6.5 ਦੀ ਚੈੱਕ ਕਰਾ ਕੇ ਦਵਾਂਗੇ ਇੱਥੋਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਆ ਜਾਓ ਹੁਣ ਤੀਜੇ ਨੰਬਰ ਤੇ ਦੱਸ।
ਇਹ ਵੀ ਪਹਿਲਾਂ ਕੱਟੀ ਜੇ।
ਅੱਛਾ ਜੀ।
ਹਾਂਜੀ, ਇਹਦੇ ਥੱਲੇ ਦੁੱਧ ਮੰਨ ਲਓ 9 ਕਿਲੋ ਲੀਟਰ ਮਾਰ ਕੇ ਦਵਾਂਗੇ, ਮਗਰ ਵੀ ਕੱਟੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਫੀਮੇਲ ਕਾਫ ਜੇ, ਪਿੱਛੇ ਆਹ ਵਾਲਾ ਚੈੱਕ ਕਰ ਸਕਦੇ ਤੁਸੀਂ। ਤੇ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਭਾਜੀ?
ਸੂਈ ਨੂੰ ਵੀਰ ਜੀ ਹੋ ਗਏ ਜੇ 15-18 ਦਿਨ, 20 ਤੋਂ ਅੰਦਰ ਅੰਦਰ ਜੇ।
ਠੀਕ ਹੈ। ਲਓ ਭਾਜੀ, 20 ਕੁ ਦਿਨ ਲਗਭਗ ਸੂਈ ਨੂੰ ਹੋ ਗਿਆ ਵਾ ਤੇ 9 ਤੋਂ 10 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੈ ਇਹਦੇ ਕੋਲ।
ਹਾਂਜੀ, ਵੇਖੋ ਕੱਟੀ ਨੂੰ ਥਣ ਲੇਵਾ ਇਹਨੂੰ ਵੀ।
ਤੇ ਕਰੋ ਚੈੱਕ, ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ ਤੇ ਅਡਰ ਕੁਆਲਿਟੀ ਵੀ ਚੰਗੀ ਆ।
ਇਹ ਵੀ ਜੈਡ ਬਲੈਕ ਦੇ ਵਿੱਚ ਆ ਗਈ ਆ।
ਥਣ ਚੱਡੇ ਦੀ ਬੜੀ ਸਾਫ ਕੱਟੀ।
ਹਾਂਜੀ ਹਾਂਜੀ
ਹਾਂ।
ਹਾਂਜੀ ਬਾਈ ਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਅਡਰ ਕੁਆਲਿਟੀ ਤੇ ਥਣ ਥੁਣ ਬਹੁਤ ਹੀ ਚੰਗਾ ਵਾ, ਐ ਫੁੱਟਬਾਲ ਵਾਂਗੂ ਬਣੀ ਪਈ ਆ।
ਇੱਧਰ ਵੇਖੋ, ਬਹੁਤ ਜ਼ਿਆਦਾ ਚੰਗੀ ਆ। 10 11 ਕਿਲੋ ਦੁੱਧ ਦੇਈ ਜਾਣਾ ਇਹਨੇ, ਹੁਣ 9 ਕਿਲੋ ਮਿਣ ਕੇ ਦਵਾਂਗੇ।
ਅੱਛਾ ਠੀਕ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਮੁੱਲ ਬਿਲਕੁਲ ਜਾਇਜ਼ ਹੀ ਕਰਨਾ।
ਕੀ ਅੱਛਾ ਜੀ, ਦੱਸ ਦਿਓ ਕਿੰਨਾ ਕਰਨਾ ਫਿਰ?
ਹਾਂਜੀ, 85 ਦੇ ਦਈਏ, 80,000 ਦੀ ਦੇ ਦਈਏ,
ਕਰ ਦੋ ਫਿਰ ਹੋਰ ਮਾਨ, ਛੱਡ ਦੋ ਦੋ ਮੈਂ
75 ਦੀ ਦੇ ਦਈਏ, ਮੁਫਤ ਹੀ ਦੇਣੀਆਂ ਆ।
ਲੈ। ਅੱਛਾ ਅੱਛਾ, ਲਓ ਬਾਈ ਜੀ, 73,000 ਚੋਂ 200 ਰੁਪਈਆ ਛੋੜ।
73,000 ਚ 200 ਛੋਟ। ਹਾਂਜੀ, 200 ਛੋਟ ਕਰ ਲਾਂਗੇ 73,000 ਦੇ। ਵੇਖ ਲਓ ਕੱਟੀ।
ਠੀਕ ਹੈ, ਠੀਕ ਹੈ। ਲਓ ਬਾਈ, ਬਹੁਤ ਹੀ ਚੰਗੀ ਆ।
ਹਾਂ, ਇਧਰੋਂ ਵੀ ਥਣ ਥੁਣ ਦਿਖਾ ਦਿਓ, ਵੇਖੋ।
ਤੇ ਬਾਕੀ ਤੁਹਾਨੂੰ ਦੂਜੀ ਸਾਈਡ ਤੋਂ ਵੀ ਆਪਾਂ ਦਿਖਾ ਦਿੰਦੇ ਆ।
ਬਾਕੀ ਠੰਡੀ ਸੀਲ ਵੀ ਬੜੀ ਆ, ਸਾਰੀਆਂ ਠੰਡੀਆਂ ਸੀਲ ਝੋਟੀਆਂ ਬੜੀਆਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਇਧਰ ਵੇਖੋ ਨਗੀਨਾ।
ਤੇ ਆ ਜਾਓ ਹੁਣ ਵੈੜ। ਲਓ ਬਾਈ ਜੀ, ਬਹੁਤ ਹੀ ਚੰਗੀ ਹੈ ਵੀ, ਕਰੋ ਚੈੱਕ ਤੁਸੀਂ। ਇਹ ਕਿੰਨੇ ਚਿਰ ਦੀ ਗੱਭਣ ਹੈ ਦੱਸਿਆ?
ਇਹ ਵੀਰ ਜੀ ਆਪਾਂ ਇੱਥੋਂ ਚੈੱਕ ਕਰਾ ਕੇ ਦਵਾਂਗੇ 7 ਮਹੀਨਿਆਂ ਦੀ।
ਅੱਛਾ ਜੀ,
ਹਾਂਜੀ, ਤੇ 7 ਹੀ ਕਿਲੋ ਦੇ ਥੱਲੇ ਦੁੱਧ ਜੇ, ਦੋਵੇਂ ਟਾਈਮ ਮਿਲਦੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, 7 ਮਹੀਨਿਆਂ ਦੀ।
ਤੇ ਬੜੀ ਗੱਲ ਹੋਰ, ਇਹਨੂੰ 10-20 ਦਿਨ ਕੋਈ ਚੋਲੇਗਾ, ਮਹੀਨਾ ਚੋਲੇਗਾ, ਲਾਗੇ ਲੱਗਾ ਕੰਮ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ
ਵਹਿੜਾਂ ਦੇਈ ਜਾਂਦੀਆਂ ਨੇ ਦੁੱਧ ਲੰਮਾ ਚਿਰ ਹਨਾ।
ਹਾਂਜੀ, ਤੇ ਵੇਖੋ ਵੱਛੀ ਪਾਲੀ ਕਿੱਦਾਂ ਆ।
ਠੀਕ ਹੈ। ਲਓ ਬਾਈ ਜੀ, ਬਹੁਤ ਹੀ ਚੰਗੀ ਵਹਿੜ ਆ ਤੇ ਇਸ ਟਾਈਮ ਜਿਹੜੀ 7 ਮਹੀਨਿਆਂ ਦੀ ਚੈੱਕ ਪਾਸ ਆ ਤੇ 7 ਲੀਟਰ ਦੁੱਧ ਆ ਇਹਦੇ ਕੋਲ। ਤੇ ਬਾਕੀ ਥਣ ਥੁਣ ਵੀ ਬਹੁਤ ਚੰਗਾ ਲੱਗਾ ਵਾ, ਵੀ ਤੁਹਾਨੂੰ ਚੈੱਕ ਕਰਾਉਣੇ ਲੱਗੇ ਤੋਂ ਆਪਾਂ। ਕਰੋ ਫੇਸ ਕੁਆਲਿਟੀ ਚੈੱਕ। ਇਹ ਜਰਸੀ ਆ ਗਈ, ਇਹ ਜਰਸੀ।
ਹਾਂਜੀ, ਜਰਸੀ ਪਾਲੀ ਵੇਖੋ
ਠੀਕ ਹੈ। ਲਓ ਬਾਈ ਜੀ, ਜਰਸੀ ਆ ਗਈ ਜੇ। ਇਹਨੇ ਸੱਜਣ ਨੇ ਫਿਰ ਕਿੰਨਾ ਕੁ ਚਵਾਇਆ ਦੁੱਧ ਭਾਜੀ?
ਵੀਰ ਜੀ, 18 ਕਿਲੋ ਦੁੱਧ ਉਹਦੇ ਸੱਜਰ ਥੱਲੋਂ ਆਪਾਂ ਚੋਇਆ ਆ।
ਅੱਛਾ ਜੀ,
ਸੂਆ ਪਹਿਲਾ ਹੀ ਆ, ਦੂਜੇ ਲਈ ਗਾਂ ਗੱਭਣ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ।
ਤੇ ਦੰਦਾਂ 'ਚ ਵੈੜ ਜੇ, ਮੂੰਹੋਂ ਛਿੱਗੀ ਤੇ ਦੰਦ ਪੁੱਟਣ ਡਈ ਜੇ।
ਅੱਛਾ ਜੀ, ਠੀਕ ਹੈ, ਠੀਕ ਆ।
ਹਾਂਜੀ, ਤੇ ਹੁਣ ਐਰਕਾਂ ਦੁੱਧ 20 ਤੋਂ ਪਲੱਸ ਚਵਾਊਗੀ ਇਹ।
ਤੇ ਇਧਰੋਂ ਦਿਖਾ ਦਿਓ ਮਾੜਾ ਜਿਹਾ ਥਣ ਥੁਣ। ਠੀਕ ਹੈ ਜੀ।
ਹਾਂਜੀ, ਵੇਖੋ ਵੈੜ ਕਿਦਾਂ ਲਿਸ਼ਕਦੀ ਐ, ਕਿਤੇ ਬਹੁਤ ਜ਼ਿਆਦਾ ਸਾਂਭੀ ਆ।
ਹਾਂਜੀ ਭਾਜੀ,
ਰਹਿਣ ਦੇ, ਕੋਈ ਨਹੀਂ, ਰਹਿਣ ਦੇ।
ਹਾਂਜੀ ਭਾਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ, ਥਣ ਥੁਣ ਦਾ ਬਹੁਤ ਹੀ ਚੰਗਾ ਗੈਪ ਲੱਗਾ ਵਾ।
ਠੰਡੀ ਧੀਰੀ ਆ, ਕੋਈ ਚੱਕਰ ਨਹੀਂ ਆ। ਹਾਂ, ਵੇਖੋ ਫੇਸਬੁੱਕ ਵੱਛੀ ਦਾ।
ਅੱਛਾ ਜੀ, ਠੀਕ ਹੈ ਜੀ।
ਹਾਂ,
ਕੀ ਮੁੱਲ ਭਾਜੀ ਫਿਰ ਇਹਨਾਂ ਦਾ?
ਮੁੱਲ ਵੀਰ ਜੀ ਵੱਛੀ ਤੇ ਤਿਆਰ ਹੋਈ ਹੈਗੀ 80,000 ਦੀ, ਹੁਣ ਆਪਾਂ ਬਿਲਕੁਲ ਜਾਇਜ਼ ਦਵਾਂਗੇ, 45 ਦੇ ਦਈਏ,
ਅੱਛਾ ਜੀ, ਠੀਕ ਹੈ ਜੀ। ਜਾਣ ਦੋ ਫਿਰ ਜਾਇਜ਼ ਜੀ ਵੀ
40,000 ਦੀ ਦੇ ਦਿੰਦੇ ਆ।
ਕਰ ਦੋ ਹੋਰ ਫਿਰ ਹਜ਼ਾਰ।
ਇਹਦਾ ਵੀ 38 ਚੋਂ 200 ਛੋੜ।
ਠੀਕ ਹੈ। ਲਓ ਬਾਈ, ਠੀਕ, ਬਿਲਕੁਲ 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 ਜਾਇਜ਼ ਹੈ।
ਠੀਕ ਆ, ਜ਼ਿਆਦੇ ਤੇ ਨਹੀਂ ਆ। ਵੇਖ ਲਓ ਵੱਛੀ ਕਿਦਾਂ ਦੀ ਆ, ਡਬਲ ਰੁਪਈਆਂ ਦੀ ਆ।
ਲਓ ਬਾਈ ਜੀ, 38,000 ਚੋਂ 200 ਰੁਪਇਆ ਛੋੜ, ਤੋਕੜ ਗੱਬਣ ਵਹਿੜ ਆ ਤੇ 7 ਮਹੀਨਿਆਂ ਦੀ ਚੈੱਕ ਪਾਸ ਤੇ 7 ਲੀਟਰ ਦੁੱਧ ਆ।
ਹਾਂ।
ਤੇ ਕਰੋ ਚੈੱਕ, ਪਸ਼ੂ ਸਾਰੇ ਚੰਗੇ ਆ ਵੀਰ ਦੇ ਕੋਲ। ਤੇ ਵੀਡੀਓ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਭਰਾਵਾਂ ਦਾ।